ਪੇਰਾ ਨੂੰ ਗੁਰਮੇਲ ਸੇ ਮੈਲਡ ਹੈ ਚੇਅਰਮੈਨ ਪੰਜਾਬ ਸਵਾਇਡ ਯੂਨਿਟ ਸਰਵਿਸ ਫੈਡਰੇਸ਼ਨ ਸਲਾਹਕਾਰ ਪੰਜਾਬ ਪੈਨਸ਼ਨ ਯੂਨੀਅਨ ਪੰਜਾਬ ਅੱਜ ਕਿਹਦਾ ਫੂਟਕਲਪ ਸਕੇ ਗਿਆ ਅੱਜ ਭਗਵੰਤ ਮਾਨ ਤੇ ਹਰਪਾਲ ਛਿਮਾ ਜੀ ਜਿਹੜੇ ਵਿੱਤ ਮੰਤਰੀ ਨੇ ਉਹਨਾਂ ਦਾ ਪੁੱਤਰਾ ਸੰਜੇ ਫਰੰਟ ਬਨੋਂ ਫੂਕਿਆ ਗਿਆ ਜਿਹਦੇ ਵਿੱਚ ਵੱਖ-ਵੱਖ ਭਵਾਗਾ ਤੋਂ ਕਰਮਚਾਰੀ ਪੈਨਸ਼ਨ ਇੰਫਰਸਾ ਫਿਲਟਰ ਕੋ ਸਾਡੇ ਪੈਨਸ਼ਨਰ ਦੇ ਸਾਥੀ ਪੰਜਾਬ ਰੋਡ ਦੇ ਟਰਾਂਸਪੋਰਟ ਵਰਕਰ ਯੂਨੀਅਨ ਦੇ ਸਾਥੀ ਪੰਜਾਬ ਰੋਡ ਦੇ ਪੈਨਸ਼ਨਰ ਕਲਾਸ ਕੋ ਗਵਰਨਮੈਂਟ ਅੰਪਲਾ ਯੂਨੀਅਨ ਦੇ ਸਾਥੀ ਤੇ ਹੋਰ ਐਜੂਕੇਸ਼ਨ ਦੇ ਸਾਥੀ ਵੀ ਲਿਆ ਉਹ ਇੱਕ ਕਾਰਨ ਕੀ ਆ? ਉਹ ਦਾ ਫੂਕਣ ਦਾ ਕਾਰਨ ਇਹ ਵੀ ਜਦੋਂ ਦੀ ਭਗਵੰਤ ਸਤਿਨਾਮ ਦੀ ਸਰਕਾਰ ਬਣੀ ਆ ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਵੀ ਤੁਹਾਨੂੰ ਧਰਨੇ ਨਹੀਂ ਕਰਨੇ ਪੈਣੇ ਮੁਜਾਹਰੇ ਨਹੀਂ ਕਰਨੇ ਪੈਂਦੇ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਵੰਦੇ ਹੀ ਮਤਲਬ ਸ਼ਬਦ ਲੈਣੇ ਤੁਹਾਡੀਆਂ ਮੰਗਾਂ ਨੂੰ ਪ੍ਰਵਾਨ ਕਰਾਂਗੇ। ਲੇਕਿਨ ਅੱਜ ਇਹਨਾਂ ਨੂੰ ਸਾਢੇ 3 ਸਾਲ ਤੋਂ ਉੱਤੇ ਸਮਝਾ ਉਹ ਬੀਤ ਗਿਆ। ਹੁਣ ਸਿੱਧੀ ਆ ਆ ਵੀ ਜਿਵੇਂ ਕੁਝ ਧਰਨਾ ਮੁਜਾਹਰਾ ਵੱਡਾ ਚੰਡੀਗੜ੍ਹ ਕਰਦੇ ਨੇ ਜਾਂ ਜਨਤ ਕਰਦੇ ਹੋ ਜਾਂ ਪੰਜਾਬ ਪੱਧਰ ਦਾ ਕਿਤੇ ਪ੍ਰਧਾਨ ਸਭਾ ਹਲਕੇ ਦੇ ਵਿੱਚ ਅਸੀਂ ਮੁਜਾਹਰੇ ਧਰਨੇ ਕਰਕੇ ਆਪਣਾ ਮੰਗ ਬਤਰਨਾ ਉੱਥੇ ਸਾਨੂੰ ਸਰਕਾਰ ਵੱਲੋਂ ਟਾਈਮ ਦੇ ਦਿੱਤਾ ਜਾਂਦਾ ਵੀ ਆ ਲੋ ਜੀ ਤੁਹਾਨੂੰ ਅਸੀਂ ਵਕਤ ਦੇਤਾ ਜਦੋਂ ਮੀਟਿੰਗ ਕਰਨ ਜਾਂਦੇ ਆ ਕਹਿੰਦੇ ਤੁਹਾਡੀ ਅੱਜ ਮੀਟਿੰਗ ਫਿਕਸ ਨਹੀਂ ਹੈ ਹੁਣ ਤੁਹਾਨੂੰ ਅਗਲੀ ਮੀਟਿੰਗ ਆ ਫਲਾਨੀ ਤਰੀਕ ਦੀ ਕੀਤੀ ਜਾਂਦੀ ਆ ਉਹ ਵੀ ਮੀਟਿੰਗਾਂ ਸਿਰੇ ਨਹੀਂ ਚੜਦੀਆਂ ਅਸੀਂ ਮਤਲਬ ਅੱਕ ਕੇ ਹੁਣ ਤੁਹਾਡੀ ਮੀਟਿੰਗ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਕੀਤੀ ਨਹੀਂ ਹੈ ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਪਹਿਲੀ ਤਰੀਕ ਤੋਂ ਲੈ ਕੇ 1 ਅਗਸਤ ਤੋਂ ਲੈ ਕੇ 12 ਅਗਸਤ ਤੱਕ ਸਾਰੇ ਜਿਨ੍ਹਾਂ ਦੇ ਵਿੱਚ ਅਸੀਂ ਜਿਹੜੇ ਪੁਤਲੇ ਆ ਪੰਜਾਬ ਸਰਕਾਰ ਦੇ ਭੁਕੇ ਆ ਉਹਦੀ ਲੜੀ ਵਜੋਂ ਅਜੇ ਲੁਧਿਆਣਾ ਦੇ ਵਿੱਚ ਵੀ ਪੁਤਲਾ ਪੁੱਟ ਪਿਆ ਗਿਆ ਕਿਉਂਕਿ ਇੱਕ ਤਾਂ ਸਾਡੇ ਜਿਹੜੇ ਅ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਸਰਕਾਰ ਪੱਕਾ ਨਹੀਂ ਕਰਦੀ ਪੈਨਸ਼ਨਾਂ ਦੇ ਆ ਜਿਹੜਾ ਬਕਾਏ ਆ ਉਹ 1 ਕਦਮ ਦਿਨ ਸੀ ਉਹਦੇ 22 28 30 ਤੇ ਕਿਸ਼ਤਾਂ ਸਰਕਾਰ ਨੇ ਬਣਾਦੀਆਂ ਮਤਲਬ 3-400 3-4000 ਰੁਪਏ ਕਿਸ਼ਤ ਬਣਦੇ ਜਿਹੜੇ ਸਾਡੇ ਲੱਖਾਂ ਰੁਪਏ ਬਣਦੇ ਸੀ ਉਹ ਸਰਕਾਰ ਨੇ ਬਰਬਾਦ ਕਰ ਦਿੱਤੇ ਇਸ ਤਰ੍ਹਾਂ ਈ ਮਤਲਬ ਜੇ ਪੁਰਾਣੀ ਪੈਨਸ਼ਨ ਸਕੀਮਾਂ ਨੂੰ ਖਤਮ ਕਰਕੇ ਸਰਕਾਰ ਨੇ ਨਵੀਂ ਪੈਨਸ਼ਨ ਸਕੀਮ ਲਾਗੂ ਕਰਤੀ ਜਿਹੜੇ ਮੁਲਾਜ਼ਮ ਅੱਜ ਪੰਜਾਬ ਸਰਕਾਰ ਦੇ ਪੈਨਸ਼ਨ ਦੇ ਕਾਰੇ ਵਿੱਚ ਨੇ ਉਹਨਾਂ ਨੂੰ ਕਿਸੇ ਨੂੰ ਪੈਨਸ਼ਨ ਨਹੀਂ ਹੈ ਉਹਨਾਂ ਨੂੰ ਜੇ ਮਿਲਣੀ ਹੈ ਪੈਨਸ਼ਨ ਤਾਂ ਉਹਨਾਂ ਦੀ ਹੋਰ ਸਹੀ ਨਾਲ ਕੈਲਕੂਲੇਟ ਕਰਕੇ ਉਹਨਾਂ ਦੀ ਮਤਲਬ ਪੈਨਸ਼ਨ ਦੀ ਗਰੰਟੀ ਕੋਈ ਨਹੀਂ ਕੈਲਕੂਲੇਸ਼ਨ ਹੋਰ ਢੰਗ ਨਾਲ ਕਰਕੇ ਉਹਨਾਂ ਨੂੰ ਕਿਸੇ ਨੂੰ 5000 ਕਿਸੇ ਨੂੰ 6000 10000 ਤੋਂ ਬਾਅਦ ਕਿਹਦੇ ਨੂੰ ਪੈਨਸ਼ਨ ਨਹੀਂ ਆੜੀ ਉਹ ਮਿਲਦੀ ਨਹੀਂ ਹੈ ਜਿੰਨੀ ਭਰਤੀ ਆ ਉਹ ਕੱਚੇ ਤੌਰ ਤੇ ਭਰਤੀ ਕੀਤੀ ਜਾਂ ਪੱਕੀ ਭਰਤੀ ਨਹੀਂ ਕੀਤੀ ਜਾਂਦੀ ਐਦਾਂ ਹੀ ਮਤਲਬ ਪੰਜਾਬ ਸਰਕਾਰ ਨੇ ਸਾਰਿਆਂ ਨੂੰ ਮੰਨਣਾ ਰਿਹਾ ਮੰਗ ਪੱਤਰ ਉਹ ਦਿੱਤਾ ਗਿਆ ਹੁਣ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਇੱਕ ਇੱਕ 16 ਤੋਂ ਜਿਹੜਾ ਪੇਕ ਮਿਸ਼ਨ ਸਾਡੇ ਤੇ ਇੰਪਲੀਮੈਂਟ ਹੋ ਗਿਆ ਜੀ ਉਹਦਾ ਬਕਾਇਆ ਪੰਜਾਬ ਦੇ ਵਿੱਚ ਸਾਨੂੰ ਨਹੀਂ ਦਿੱਤਾ ਕੇਂਦਰ ਸਰਕਾਰ ਆਪਣਾ ਨਵਾਂ ਕਮਿਸ਼ਨ ਹੈ ਜਿਹੜਾ ਉਹ ਇੱਕ ਇੱਕ 26 ਤੋਂ ਉਹਨਾਂ ਨੇ ਅਨਾਉਂਸ ਕਰਤਾ ਨਵਾਂ ਕਮਿਸ਼ਨ ਬੈਜਣਾ ਪਰ ਭਗਵਾਨ ਤਮਾਨ ਦੀ ਸਰਕਾਰ ਨੇ ਜਿਹੜਾ ਸਾਡਾ ਪੰਜਾਬ ਦਾ ਵੱਖਰਾ ਪੇਕ ਮਿਸ਼ਨ ਆ ਇਹਨੇ ਪੇਕ ਮਿਸ਼ਨ ਦਾ ਕੀ ਕਨਸਟੀਟਿਊਟ ਕਰਨਾ ਸੀ ਕੀ ਬਣਾਉਣਾ ਸੀ ਇਹਨੇ ਮਤਲਬ ਜਿਹੜਾ ਪਿਛਲਾ ਸਾਡਾ 16 ਵਾਲਾ ਬਕਾਇਆ ਉਹ ਵੀ ਸਾਡਾ ਜਿਹੜਾ ਲੀਰੋ ਲੀਰ ਕਰਤਾ ਸਾਡੇ ਪਹਿਲੇ ਕੁਝ ਨਹੀਂ ਪਾਇਆ ਇਸ ਕਰਕੇ ਪੈਨਸ਼ਨਾਂ ਦੇ ਮਨ ਦੇ ਵਿੱਚ ਕਲਾਸ 4 ਦੇ ਮਨ ਦੇ ਵਿੱਚ ਟੀਚਰਾਂ ਦੇ ਮੰਨ ਦੇ ਸਾਰੇ ਕਟੇ ਹੋਏ ਮੰਨ ਦੇ ਵਿੱਚ ਆਪਣੀ ਆਪਣੀ ਮੰਗਾਂ ਲਾ ਕੇ ਸਮੂਚੇ ਤੌਰ ਤੇ ਮੰਗਾਈ ਭੱਤੇ ਨੂੰ ਲੈ ਕੇ ਸਾਰਿਆਂ ਦੇ ਮਨਾਂ ਵਿੱਚ ਬਹੁਤ ਰੋਸ ਆ ਅਸੀਂ ਚਾਹੁੰਦੇ ਆ ਵੀ ਪੰਜਾਬ ਸਰਕਾਰ ਸਾਡੀਆਂ ਨਹੀਂ ਮੰਗਾਂ ਮੰਨੇ ਤੇ ਮੁਲਾਜ਼ਮਾਂ ਤੇ ਪੈਨਸ਼ਨਾਂ ਇਨਸਾਫ ਕਰੇ ਕੱਚਿਆਂ ਨੂੰ ਪੱਕੇ ਕਰੇ ਜੇ ਇਹਨਾਂ ਨੇ ਇਹ ਗੱਲ ਨਾ ਕੀਤੀ ਅੱਜ ਇਸੇ ਤੋਂ ਚੇਤਾਵਨੀ ਦਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਦਾ ਸੰਘਰਸ਼ ਤਾਂ ਹੋਰ ਤੇਜ਼ ਹੋਏਗਾ ਜਿਹੜੇ ਮਤਲਬ ਤਰਸ ਦੇ ਆਧਾਰ ਤੇ ਕਰਮਚਾਰੀ ਲੱਗੇ ਹੋਏ ਆ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਠੂੜ ਦੰਦੇ ਨੂੰ ਉਹਨਾਂ ਨੂੰ ਅੱਗੇ ਪ੍ਰੋਮੋਸ਼ਨਾਂ ਦਿੱਤੀਆਂ ਜਾਣ ਉਹਨਾਂ ਜਿਹੜੇ ਪੈਨਸ਼ਨ ਆ ਉਹ ਪੁਰਾਣੀ ਪੈਨਸ਼ਨ ਤਸੀਮ ਉਹਨਾਂ ਤੇ ਬਹਾਨਾ ਕੀਤੀ ਜਾਵੇ ਇਹ ਸਾਰਾ ਕੁਛ ਜਿਹੜਾ ਸਰਕਾਰ ਨੇ ਇੱਕ ਝੋਲਾ ਪਾਇਆ ਹੋਇਆ ਜਿਹੜਾ ਸਾਨੂੰ ਕਿਸੇ ਵੀ ਹਾਲ ਦੇ ਵਿੱਚ ਮਨਜ਼ੂਰ ਨਹੀਂ ਹੈ ਅੱਗੇ ਅਸੀਂ ਆਪਣਾ ਸਕਾਰਤਾੌਰ ਕਹਿੰਦਾ ਅੱਜ ਸਾਡੇ ਤੇ ਵਿਸ਼ੇਸ਼ ਤੌਰ ਤੇ ਸਾਡੇ ਫੈਡਰੇਸ਼ਨ ਦੇ ਪ੍ਰਧਾਨ ਹਰਵੰਸ ਸਿੰਘ ਨੇਰ ਜਾਣ ਸਕਤਰ ਸ੍ਰਿੰਦਰ ਸਿੰਘ ਬੈਂਸ ਸਾਡੇ ਮਤਲਬ ਪ੍ਰਵੀਨ ਪ੍ਰਵੀਨ ਕੁਮਾਰ ਜੀ ਤਾਜਪੂਰੀ ਦਿਲੀਪ ਸਿੰਘ ਜੀ ਮੇਰੇ ਕੋਲ ਖੜੇ ਆ ਨਰਮਨ ਸਿੰਘ ਲਾਲਕੋਣ ਨਿਰਭਰਜਿੰਦਰ ਸਿੰਘ ਲਾਲਕੋਣ ਹਲਵਾਨ ਸਿੰਘ ਜੀ ਬਹੁਤ ਸਾਰੇ ਆਗੂ ਸਾਥੀ ਖੜੇ ਆ ਤੇ ਸ਼ੋਰਟ ਆ ਤੇ ਸਾਡਾ ਇਹ ਨੋਟਿਸ ਅੱਜ ਦੇ ਮਾਰੇ ਦਾ ਤੇ ਅੱਗੇ ਨੂੰ ਅਸੀਂ ਦਾਗਾ ਪੂਰੇ ਜੋਰ ਸ਼ੋਰ ਨਾਲ ਬਣ ਕੇ ਪਰੋ ਮਤਾਂ ਕਰਾਂਗੇ ਬਹੁਤ ਧੰਨਵਾਦ ਮੇਰਾ ਨਾਮ ਦਲੀਪ ਸਿੰਘ ਆ ਜੀ ਮੈਂ ਚੇਅਰਮੈਨ ਪੈਨਸ਼ਨ ਰੂਲਸ ਕਮਟਰੀਟ ਦੀ ਅਨਾਜ ਜੀ ਸਾਡੀ ਸਰਕਾਰ ਨਾਲ ਮੀਟਿੰਗਾਂ ਹੋਣ ਕੋਈ ਨਹੀਂ ਹੋ ਰਹੀਆਂ ਇਸ ਕਰਕੇ ਸਾਰੇ ਮੁਲਾਜ਼ਮਾਂ ਔਰ ਪੈਨਸ਼ਨਾਂ ਦੇ ਬਹੁਤ ਰੋਸ ਹੈ ਸਾਡੀ ਸਰਕਾਰ ਦੀ ਜਿਹੜੀ ਮਲਾਜਮਾਂ ਤੇ ਪੈਨਸ਼ਨਰਾਂ ਨੇ ਬਾਕੀਆਂ ਸਰਕਾਰਾਂ ਨਾਲੋਂ 5-5 6000 ਰੁਪਏ ਵਿਕਾ ਘੱਟ ਲੈ ਰਹੇ ਨੇ ਕਿਉਂਕਿ ਸਾਨੂੰ ਡੀਏ ਨਹੀਂ ਦਿੱਤਾ ਜਾ ਰਿਹਾ ਸਾਡੀਆਂ 4 ਡੀਏ ਦੀਆਂ ਕਿਸ਼ਤਾਂ ਰੋਕ ਕੇ ਰੱਖੀਆਂ ਆਂਆਂ ਸਰਕਾਰ ਨੇ ਸਾਡਾ ਜੋ ਏਰੀਅਰ ਸੀ ਸਾਡੇ 5 ਸਾਲ ਦਾ ਉਹ ਸਰਕਾਰ ਨੇ ਕੋਰ ਕੇ ਰੱਖਤਾ ਉਹ ਜਾਨਾ ਜੋ ਸਾਨੂੰ 3-3 4 ਜਾਲਾ ਕਰਦੀ ਹੈ ਮਿਲਣਾ ਸੀ ਉਹ ਸਾਨੂੰ ਭਿਆਲੀ ਕਿਸ਼ਤਾਂ ਜਾਂ ਛੱਤੀ ਕਿਸ਼ਤਾਂ ਦੇ 3-3 3-3 ਦਾ 2000 ਰੁਪਏ ਦੀ ਕਿਸ਼ਤ ਵੀ ਜਾ ਰਹੀ ਹੈ ਨਾਲ ਹੀ ਜਿਹੜੇ ਸਾਡੇ ਕਈ ਸਾਥੀ ਪੈਨਸ਼ਨਰ ਮਲਾਜਮ ਮਰ ਚੁੱਕੇ ਨੇ ਉਹਨਾਂ ਦਾ ਜਿਹੜਾ ਏਰੀਅਰ ਆ ਸਰਕਾਰ ਨੇ ਰਿਲੀਜ਼ ਨਹੀਂ ਕੀਤਾ ਇਸ ਕਰਕੇ ਅਸੀਂ ਚਾਹੁੰਦੇ ਆਂ ਕਿ ਸਰਕਾਰ ਸਾਡੀਆਂ ਜੱਥੇਬੰਦੀਆਂ ਨਾਲ ਗੱਲ ਕਰੇ ਟੇਬਲ ਟਾਕ ਤੇ ਅਸੀਂ ਗੱਲ ਕਰਨਾ ਚਾਹੁੰਦੇ ਆਂ ਲੇਕਿਨ ਸਰਕਾਰ ਜਿਹੜੀ ਗੱਲ ਕਰਉਂ ਪਾੜ ਰਹੀ ਹੈ ਇਸੇ ਤਰ੍ਹਾਂ ਸਰਕਾਰ ਨੂੰ ਕਈ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਆਂ ਲੇਕਿਨ ਭਗਵੰਤ ਮਾਨ ਦੀ ਸਰਕਾਰ ਨੇ ਜੋ ਦੀ ਸਰਕਾਰ ਬਣੀ ਹੈ ਮੁਲਾਜ਼ਮਾਂ ਬਾਰੇ ਔਰ ਪੈਨਸ਼ਨਾਂ ਬਾਰੇ ਕੁਝ ਵੀ ਸੋਚਿਆ ਨਾ ਹੀ ਮੁਲਾਜ਼ਮਾਂ ਲਈ ਕੁਝ ਕੀਤਾ ਨਾ ਹੀ ਪੈਨਸ਼ਨਾਂ ਲਈ ਕੁਝ ਕੀਤਾ ਤੋਂ ਅਸੀਂ ਚਾਹੁੰਦੇ ਆਂ ਕਿ ਸਰਕਾਰ ਮੁਲਾਜ਼ਮਾਂ ਔਰ ਪੈਨਸ਼ਨਾਂ ਦੇ ਜੱਥੇਬੰਦੀਆਂ ਨਾਲ ਗੱਲ ਕਰਕੇ ਸਾਡੇ ਮਸਲੇ ਹੱਲ ਕਰੇ ਧੰਨਵਾਦ ਠੀਕ ਹੈ